SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀਆਂ ਵਧੀਆਂ ਮੁਸ਼ਕਲਾਂ।
ਧਾਮੀ ਸਾਹਿਬ, sir sir sir.
SGPC ਪ੍ਰਧਾਨ ਧਾਮੀ ਖਿਲਾਫ ਲੀਗਲ ਐਕਸ਼ਨ ਲਵੇਗਾ ਮਹਿਲਾ ਕਮਿਸ਼ਨ।
ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸ ਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਮਹਿਲਾ ਕਮਿਸ਼ਨ ਨੇ ਬੀਬੀ ਜਗੀਰ ਕੌਰ ਨਾਲ ਮੁਲਾਕਾਤ ਤੋਂ ਬਾਅਦ ਦਿੱਤਾ ਵੱਡਾ ਬਿਆਨ।
ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ। ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਹੈ ਇੰਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਉਣਾ ਪਿਆ, ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ। ਬੀਬੀ ਜਗੀਰ ਕੌਰ ਖਿਲਾਫ ਇਸਤੇਮਾਲ ਕੀਤੀ ਗਈ ਭੱਦੀ ਸ਼ਬਦਾਵਲੀ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਅੱਜ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨਾਲ ਮੁਲਾਕਾਤ ਕੀਤੀ ਅਤੇ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਵੀ ਕੀਤੀ ਹੈ। ਉੱਥੇ ਹੀ ਬੀਬੀ ਜਗੀਰ ਕੌਰ ਨਾਲ ਮੁਲਾਕਾਤ ਤੋਂ ਬਾਅਦ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਵੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਖਿਲਾਫ ਲੀਗਲ ਐਕਸ਼ਨ ਲੈਣ ਦੀ ਗੱਲ ਆਖੀ ਹੈ। ਦੱਸ ਦਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਸੇ ਨਾਲ ਫੋਨ ਤੇ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਬਾਰੇ ਅਪਸ਼ਬਦਾਂ ਦੀ ਵਰਤੋਂ ਕੀਤੀ ਸੀ, ਜਿਸ ਤੋਂ ਬਾਅਦ ਮਹਿਲਾ ਕਮਿਸ਼ਨ Punjab ਨੇ ਸੁਓ ਮੋਟੋ ਲੈ ਕੇ ਹਰਜਿੰਦਰ ਸਿੰਘ ਧਾਮੀ ਨੂੰ ਦਫ਼ਤਰ ਵਿਖੇ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਸਨ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਵੱਲੋਂ ਇਹਨਾਂ ਅਪਸ਼ਬਦਾਂ ਦੀ ਵਰਤੋਂ ਦੀ ਗੱਲ ਕਬੂਲੀ। ਇਸ ਦੌਰਾਨ ਉਹਨਾਂ ਨੇ ਲਿਖਤ ਦੇ ਵਿੱਚ ਮੁਆਫੀ ਵੀ ਮੰਗੀ ਹੈ।
ਕਿ ਪਿਛਲੇ ਸਮੇਂ ਦੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਲਫ਼ਾਜ਼, ਜੋ ਮੰਦੀ ਭਾਸ਼ਾ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਬੋਲੀ ਸੀ, ਉਹਦੇ ਸਬੰਧ ਵਿੱਚ Women Commission ਦੇ ਚੇਅਰਪਰਸਨ ਨੇ ਐਕਸ਼ਨ ਲਿਆ ਸੀ। ਔਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਕਿ ਔਰਤਾਂ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ, ਉਹ ਇੱਥੇ Punjab ਸਰਕਾਰ ਨੇ ਬਣਾਇਆ ਹੋਇਆ ਹੈ। ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਰਾ ਵੀ ਇਸ ਸਥਾਨ ਤੇ ਰਹੇ। ਔਰਤ ਦੀ ਸੁਰੱਖਿਆ, ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਉਹਨਾਂ ਨੇ ਐਕਸ਼ਨ ਲਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ। ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਹਿੰਦੇ, ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਝੀਏ ਪਰ ਅੱਖਰੇ ਹੈ ਬੁੱਝੀਏ, ਪਰ ਉਹ ਮੂਰਖੇ ਵਾਸਤੇ ਕਿਹਾ।
ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬਹਿਸਣਾ ਵੀ ਨਹੀਂ, ਲੜਨਾ ਵੀ ਨਹੀਂ, ਉਹਨੂੰ ਛੱਡੋ। ਪਰ ਜਿਹੜਾ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ, ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸ਼ਾਨਾਮੱਤਾ ਇਤਿਹਾਸ ਹੈ, ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ ਤੇ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ। ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ, ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ। ਮੈਂ ਕੱਲ੍ਹ ਉਹਨੂੰ ਫੋਨ ਕੀਤਾ, ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ, ਤੁਸੀਂ ਟੈਲੀਫੋਨ ਵੀ ਨਹੀਂ ਕੀਤਾ। ਉਹਨੇ ਪਤਾ ਕੀ ਕਿਹਾ? ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਆਪ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡਾ ਅਪਮਾਨ ਹੈ। ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਭਰੇ ਸ਼ਬਦ ਬੋਲਣੇ, ਗਾਲਾਂ ਕੱਢਣੀਆਂ ਇੱਕ ਮਨੁੱਖ ਨੂੰ ਸ਼ੋਭਾ ਨਹੀਂ ਦਿੰਦੀਆਂ, ਤੇ ਫਿਰ ਮੈਂ ਸਮਝਦੀ ਹਾਂ ਕਿ ਉਸ ਪਦਵੀ ਦਾ ਕਿੱਡਾ ਨੁਕਸਾਨ ਹੋਇਆ ਹੋਊਗਾ, ਉਸਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ, ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤੜਫੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੰਸਥਾ ਦਾ ਮੁਖੀ ਜਿਹੜਾ ਜਦੋਂ ਇੱਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਦੇਣਾ, ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਇਸ ਦੁਨੀਆ 'ਚ ਪ੍ਰਚਾਰਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਿਸ ਪਾਤਸ਼ਾਹ ਨੇ ਬਰਾਬਰੀ ਦਾ ਅਧਿਕਾਰ ਦਿੱਤਾ, ਸਨਮਾਨ ਦਿੱਤਾ, ਆਪਣੀ ਗੋਦ 'ਚ ਬਿਠਾ ਕੇ ਜਨਨੀ ਕਿਹਾ, ਸਿਰਜਣਹਾਰੀ ਕਿਹਾ, ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਚ। ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ, ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ, ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ Women Commission ਵਿੱਚ ਇੱਕ ਗਾਲਾਂ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਇੱਥੇ ਹਾਜ਼ਰ ਹੋਇਆ। ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅੱਜ ਕਲੰਕ ਹੈ, ਬੜਾ ਵੱਡਾ ਅਫਸੋਸ ਹੈ। ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ, ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਜੇ ਉਹਨਾਂ ਨੇ ਐਕਸ਼ਨ ਲਿਆ, ਮੈਂ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ, ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਬਣਦਾ, ਉਹ ਕਾਨੂੰਨੀ ਕਾਰਵਾਈ ਕਰਨਗੇ।
ਉੱਥੇ ਹੀ ਮਹਿਲਾ ਕਮਿਸ਼ਨ ਦੇ ਦਫ਼ਤਰ ਆਪਣਾ ਪੱਖ ਰੱਖਣ ਪਹੁੰਚੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਸ ਔਰਤ ਨੂੰ ਗੁਰੂ ਨਾਨਕ ਸਾਹਿਬ ਨੇ ਜਗਤ ਦੀ ਜਨਨੀ ਕਿਹਾ, ਉਸ ਦੇ ਪ੍ਰਤੀ ਇੰਨੀ ਘਟੀਆ ਸੋਚ ਹੈ ਤਾਂ ਮੈਂ ਸਮਝਦੀ ਹਾਂ ਕਿ ਅੱਜ ਕੌਮ ਨੂੰ ਸੋਚਣਾ ਪਵੇਗਾ ਜਿਨ੍ਹਾਂ ਨੇ ਧਾਮੀ ਨੂੰ ਉਸ ਕੁਰਸੀ ਦੇ ਉੱਤੇ ਬਿਠਾਇਆ। ਉਹਨਾਂ ਕਿਹਾ ਕਿ ਅੱਜ ਕੌਮ ਸ਼ਰਮਸਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਸਨਮਾਨ ਦੇ ਨਾਲ ਜਾਣਦੇ ਹਾਂ, ਤੇ ਉਸ ਕੁਰਸੀ ਤੇ ਤੇ ਉਸ ਪਦਵੀ ਤੇ ਬੈਠੇ ਇਨਸਾਨ ਜਿਸ ਦੀ ਇੰਨੀ ਘਟੀਆ ਸੋਚ ਜੇ ਇੱਕ ਔਰਤ ਦੇ ਪ੍ਰਤੀ ਹੋ ਸਕਦੀ ਹੈ, ਉਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਕਿਵੇਂ ਪ੍ਰਚਾਰ ਕਰ ਸਕਦਾ ਹੈ? ਉਹਨਾਂ ਕਿਹਾ ਕਿ ਮੇਰਾ ਤਾਂ ਇਹੋ ਕਹਿਣਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ।
ਦੇਖੋ, ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇ ਅੰਦਰ ਤਾਂ ਕਿ ਤੁਸੀਂ ਵੀ ਆਪਣਾ ਪੱਖ ਰੱਖ ਕੇ ਆਪਣਾ ਸਪਸ਼ਟੀਕਰਨ ਦਿਓ ਇਸ ਚੀਜ਼ ਦੇ ਉੱਤੇ, ਔਰ ਉਹਨਾਂ ਨੇ ਦਿੱਤਾ ਵੀ ਹੈ। ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ। ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਹੈ ਇੰਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਉਣਾ ਪਿਆ, ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ। ਉਹਨਾਂ ਦਾ ਕਹਿਣ ਦਾ ਇਹੀ ਭਾਵ ਸੀਗਾ ਕਿ ਮੈਂ ਇਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੀ, ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਅੱਗੇ ਤੁਹਾਡੇ ਵੱਲੋਂ ਕੀ ਰਣਨੀਤੀ ਬਣਾਈ ਗਈ?
ਮੈਂ ਡੈਫੀਨੇਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸ ਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਇਸ ਮਾਮਲੇ ਨੂੰ ਲੈ ਕੇ ਬੀਬੀ ਜਗੀਰ ਕੌਰ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਜਾਂ ਤੁਹਾਡੇ ਸੋ ਮੋਟੋ ਦੇ ਉੱਤੇ ਸਾਰਾ ਕੁਝ?
ਨਹੀਂ, ਉਹ ਦਰਜ ਕਰਾ ਕੇ ਗਏ ਨੇ, ਸੋ ਮੋਟੋ ਦਿੱਤੇ ਆ, ਉਹਨਾਂ ਦਰਜ ਕਰਾਈ ਹੈ ਉਹਨਾਂ ਨੇ। ਜਿਹੜੀ ਹੈ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ, ਇਹ ਸੋ ਮੋਟੋ ਹੀ ਲਿੱਤਾ ਗਿਆ ਸੀਗਾ ਔਰ ਉਸ ਦੇ ਉੱਤੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਬਿਆਨ ਉਹ ਦਰਜ ਕਰਾ ਕੇ ਗਏ ਨੇ ਅੱਜ। ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਹੁਣ ਕਿੱਦਾਂ ਇਹਦੇ ਉੱਤੇ ਐਡਵਾਈਸ ਲੈ ਕੇ ਜੋ ਕਾਰਵਾਈ ਹੋਏਗੀ ਜ਼ਰੂਰ ਕੀਤੀ ਜਾਏਗੀ।
ਮਤਲਬ ਪੱਖ ਹੀ ਰੱਖਿਆ ਉਹਨਾਂ ਨੇ ਆਪਣਾ ਜਾਂ ਉਹਨਾਂ ਨੇ ਆਪਣਾ ਬਿਆਨ ਅ, ਜਾਂ ਸ਼ਿਕਾਇਤ ਦਰਜ ਕਰਾਈ ਉਹਨਾਂ ਲਿਖਤੀ ਰੂਪ
ਸ਼ਿਕਾਇਤ ਦਰਜ ਕਰਾਈ ਹੈ।
ਉਹਨਾਂ ਕਹਿੰਦੇ ਮੈਂ ਲਿਖਤੀ ਕੁਝ ਨਹੀਂ।
ਦੇ ਵਿੱਚ?
ਲਿਖਤੀ ਨਹੀਂ, ਉਹਨਾਂ ਨੇ ਸ਼ਿਕਾਇਤ ਦਰਜ ਕਰਾਈ ਹੈ। ਉਹ ਤਾਂ it's okay ਕਿ ਚਾਹੇ ਲਿਖਤੀ ਕਰਾਈ ਹੈ, ਜਿਸ ਤਰ੍ਹਾਂ ਵੀ ਕਰਾਇਆ ਉਹਨਾਂ ਨੇ, ਉਹ ਲਿਖਤੀ ਵੀ ਭੇਜ ਦੇਣਗੇ। ਔਰ ਜੋ ਉਹਨਾਂ ਨੇ ਕਹਿ ਕੇ ਗਏ ਨੇ ਉਹੀ ਨੇ ਕਿ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਇਹ ਚੀਜ਼ ਔਰ ਮੈਂ ਇਹਦੇ ਉੱਤੇ ਕਦੇ ਵੀ ਇਸ ਚੀਜ਼ ਨੂੰ ਮਾਫ ਨਹੀਂ ਕਰਾਂਗੀ। ਉਹ ਡੈਫੀਨੇਟਲੀ ਆਪਣੀ ਲੜਾਈ ਅੱਗੇ ਲੜਨਗੇ।
ਅਗਰ ਉਹ ਲਿਖਤੀ ਨਹੀਂ ਦਿੰਦੇ, ਤੁਸੀਂ ਆਪਣੇ ਵੱਲੋਂ ਐਕਸ਼ਨ ਲਓਗੇ ਜਾਂ ਨਹੀਂ?
ਲਿਖਤੀ ਦੇਣਗੇ ਜੀ ਔਰ ਐਕਸ਼ਨ ਲਿੱਤਾ ਵੀ ਜਾਏਗਾ।
ਹੁਣ ਇਸ ਪੂਰੇ ਮਾਮਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। Punjab ਰਾਜ ਮਹਿਲਾ ਕਮਿਸ਼ਨ ਨੇ ਜਿੱਥੇ ਲੀਗਲ ਐਕਸ਼ਨ ਦੀ ਗੱਲ ਕੀਤੀ ਹੈ, ਉੱਥੇ ਹੀ ਬੀਬੀ ਜਗੀਰ ਕੌਰ ਦੇ ਨਾਲ ਪਹੁੰਚੀਆਂ ਮਹਿਲਾਵਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਲਾਹੁਣ ਦੀ ਮੰਗ ਵੀ ਕਰ ਦਿੱਤੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਮਹਿਲਾ ਕਮਿਸ਼ਨ ਵੱਲੋਂ ਹਰਜਿੰਦਰ ਸਿੰਘ ਧਾਮੀ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। Bureau report, Jagbani T V.